ਤੇ ਜਿਹੜਾ ਬਰਗਰ ਹੈ, ਅਸੀਂ ਬਰਗਰ ਦਾ that time ਵੀ ਵਧੀਆ ਬਣਾਉਂਦੇ ਸੀਗੇ, ਪਰ ਕਸਟਮਰ ਕਹਿੰਦੇ ਅਸੀਂ ਬਰਗਰ ਤੁਹਾਡੇ ਇੱਥੋਂ ਦਾ ਹੀ ਮਤਲਬ ਖਾਣਾ ਵਾ। ਤੇ ਫਿਰ ਅਸੀਂ ਮਾਈਂਡ ਦੇ ਵਿੱਚ ਸਟ੍ਰਾਈਕ ਕੀਤਾ ਯਾਰ ਕਿ ਸਾਡੇ ਕੋਲ ਕਾਰਟ ਤਾਂ ਛੋਟੀ ਹੈ ਤੇ ਹੁਣ ਨੂਡਲ ਬਰਗਰ ਬਣਾਉਣ ਵਾਸਤੇ ਉਹਨਾਂ ਸਪੇਸ ਵੀ ਚਾਹੀਦੀ ਹੈ ਨਾ, ਪਾਣੀ ਵੀ ਚਾਹੀਦਾ ਵਾ। ਤੇ ਫਿਰ ਮਾਈਂਡ ਦੇ ਵਿੱਚ ਆਇਆ ਯਾਰ ਕਿ ਆਪਾਂ ਉਹ ਬਰਗਰ ਤਿਆਰ ਕਰੀਏ ਕਿ ਜਿਹੜਾ ਅਸੀਂ ਘਰੋਂ ਪ੍ਰਪੇਅਰ ਕਰਕੇ ਲੈ ਜਾਈਏ, ਜਸਟ ਕਸਟਮਰ ਨੂੰ ਉੱਥੇ that time provide ਕਰੀਏ ਫਰਾਈ ਕਰਕੇ। ਤੇ ਮਤਲਬ ਉਹ ਚੀਜ਼ ਇੱਕ ਵਾਰ ਟਰਾਈ ਕੀਤੀ ਤਾਂ ਉਸ ਤੋਂ ਬਾਅਦ ਕਸਟਮਰ ਨੂੰ ਬਹੁਤ ਚੰਗਾ ਲੱਗਾ ਤੇ ਉਹ ਮੇਰੇ ਖਿਆਲ 'ਚ ਹੁਣ ਤੱਕ ਸਾਡਾ ਬਰਗਰ ਇੰਨਾ ਵਾਇਰਲ ਹੈ ਕਿ ਕਈਆਂ ਨੇ ਸ਼ੁਰੂ ਕਰ ਲਿਆ, ਬਟ ਜਿਹੜੇ ਕਸਟਮਰ ਸਾਡੀ ਵੀਡੀਓ ਦੇਖਦੇ, ਉਹ ਸਾਡੇ ਕੋਲ ਹੀ ਆਉਂਦੇ ਨੇ। ਮੇ ਬੀ ਚਲੋ ਪੰਜਾਬ ਦੇ ਵਿੱਚ ਨਾ ਪੰਜਾਬੀ ਚਲੋ ਸਪੋਰਟ ਵੀ ਕਰਦੇ ਨੇ, ਪਰ ਨਾ ਕੋਈ ਨਾ ਕੋਈ ਐਸੇ ਲੋਕ ਵੀ ਹੈਗੇ ਨੇ ਜਿਹੜੇ ਤੁਹਾਨੂੰ ਅੱਗੇ ਜਾਣ ਤੋਂ ਰੋਕਦੇ ਵੀ ਨੇ। ਸੋ ਸਾਨੂੰ ਬਹੁਤ ਉੱਥੇ ਔਕੜਾਂ ਦਾ ਸਾਹਮਣਾ ਕਰਨਾ ਪਿਆ। ਸਰ, ਐਕਚੁਅਲੀ ਇਹਦਾ ਆਈਡੀਆ ਜਿਹੜਾ ਵਾ ਨਾ, ਮਤਲਬ ਇਹਦੇ ਪਿੱਛੇ ਬਹੁਤ ਵੱਡਾ ਕਾਰਨ ਸੀਗਾ ਕਿ ਨਾ ਸਾਡੀ ਨਾ ਪਹਿਲਾਂ ਫੂਡ ਸ਼ੋਪ ਸੀਗੀ ਬੇਗੋਆਣਾ ਰੋਡ 'ਤੇ, ਅਤੇ ਨਾ ਅਸੀਂ ਉੱਥੇ ਕੀ ਨਾਮ ਨੋਰਮਲ ਬਰਗਰ ਬਣਾਉਂਦੇ ਸੀ ਆਲਰੇਡੀ। ਅਤੇ ਬੇਗੋਆਣਾ ਰੋਡ 'ਤੇ ਫਸਟ ਟਾਈਮ ਨਾ ਸਾਡਾ ਇੱਥੇ ਗਰਾਊਂਡ ਹੈ, ਉੱਥੇ ਨਾ ਮੇਲਾ ਲੱਗਿਆ ਸੀਗਾ ਆਪਣਾ ਦੁਸਹਿਰੇ ਦਾ ਮੇਲਾ। ਅਤੇ ਨਾ ਅਸੀਂ ਸੋਚਿਆ ਕਿ ਯਾਰ ਸਾਡੇ ਜਿਹੜੇ ਉੱਥੇ ਨਾ ਹਜੇ ਪਾਪੂਲੇਸ਼ਨ ਬਹੁਤ ਘੱਟ ਹੈ, ਅਤੇ ਸਾਨੂੰ ਇਹ ਸੀਗਾ ਕਿ ਅਸੀਂ ਨਾ ਆਊਟਰ 'ਤੇ ਯਾਰ ਕੋਈ ਚੀਜ਼ ਸ਼ੁਰੂ ਕਰੀਏ ਲਾਣੀ। ਅਤੇ ਅਸੀਂ ਉੱਧਰ ਆਪਣੀ ਕਾਰਟ ਲਗਾਈ ਅਤੇ ਕਸਟਮਰ ਨੂੰ ਬਹੁਤ ਵਧੀਆ ਟੇਸਟ ਲੱਗਾ। ਅਤੇ ਉਹ ਦਿਨ ਸੀਗਾ ਫਿਰ ਅਸੀਂ ਆਪਣੀ ਮਤਲਬ ਸ਼ੋਪ ਬੰਦ ਕਰਕੇ ਅਸੀਂ ਰੋਡ 'ਤੇ ਕਾਰਟ that time ਲਗਾਉਣੀ ਸ਼ੁਰੂ ਕਰਤੀ ਸੀਗੀ। ਅਤੇ ਜਿਹੜਾ ਬਰਗਰ ਹੈ, ਅਸੀਂ ਬਰਗਰ ਦਾ that time ਵੀ ਵਧੀਆ ਬਣਾਉਂਦੇ ਸੀਗੇ, ਪਰ ਕਸਟਮਰ ਕਹਿੰਦੇ ਅਸੀਂ ਬਰਗਰ ਤੁਹਾਡੇ ਇੱਥੋਂ ਦਾ ਹੀ ਮਤਲਬ ਖਾਣਾ ਵਾ। ਅਤੇ ਫਿਰ ਅਸੀਂ ਮਾਈਂਡ ਦੇ ਵਿੱਚ ਸਟ੍ਰਾਈਕ ਕੀਤਾ ਯਾਰ ਕਿ ਸਾਡੇ ਕੋਲ ਕਾਰਟ ਤਾਂ ਛੋਟੀ ਹੈ ਅਤੇ ਹੁਣ ਨੂਡਲ ਬਰਗਰ ਬਣਾਉਣ ਵਾਸਤੇ ਉਹਨਾਂ ਸਪੇਸ ਵੀ ਚਾਹੀਦੀ ਹੈ ਨਾ, ਪਾਣੀ ਵੀ ਚਾਹੀਦਾ ਵਾ। ਅਤੇ ਫਿਰ ਮਾਈਂਡ ਦੇ ਵਿੱਚ ਆਇਆ ਯਾਰ ਕਿ ਆਪਾਂ ਉਹ ਬਰਗਰ ਤਿਆਰ ਕਰੀਏ ਕਿ ਜਿਹੜਾ ਅਸੀਂ ਘਰੋਂ ਪ੍ਰਪੇਅਰ ਕਰਕੇ ਲੈ ਜਾਈਏ, ਜਸਟ ਕਸਟਮਰ ਨੂੰ ਉੱਥੇ that time provide ਕਰੀਏ ਫਰਾਈ ਕਰਕੇ। ਤੇ ਮਤਲਬ ਉਹ ਚੀਜ਼ ਇੱਕ ਵਾਰ ਟਰਾਈ ਕੀਤੀ ਤਾਂ ਉਸ ਤੋਂ ਬਾਅਦ ਕਸਟਮਰ ਨੂੰ ਬਹੁਤ ਚੰਗਾ ਲੱਗਾ ਤੇ ਉਹ ਮੇਰੇ ਖਿਆਲ 'ਚ ਹੁਣ ਤੱਕ ਸਾਡਾ ਬਰਗਰ ਇੰਨਾ ਵਾਇਰਲ ਹੈ ਕਿ ਕਈਆਂ ਨੇ ਸ਼ੁਰੂ ਕਰ ਲਿਆ, ਬਟ ਜਿਹੜੇ ਕਸਟਮਰ ਸਾਡੀ ਵੀਡੀਓ ਦੇਖਦੇ, ਉਹ ਸਾਡੇ ਕੋਲ ਹੀ ਆਉਂਦੇ ਨੇ। ਜੀ ਸਰ।
ਗੱਲ ਕੀਤੀ ਤੁਸੀਂ ਵੀਡੀਓ ਦੀ ਕਿ ਜਿਹੜੇ ਵੀਡੀਓ ਦੇਖਦੇ ਆ ਸਾਡੇ ਕੋਲ ਹੀ ਆਉਂਦੇ ਨੇ।
ਹਾਂਜੀ।
ਜਦੋਂ ਤੁਸੀਂ ਵਾਇਰਲ ਹੋਏ ਹੋ, ਲੋਕੇਸ਼ਨ ਕੋਈ ਹੋਰ ਸੀਗੀ ਜਿੱਥੋਂ ਮੀਨਸ ਆਪਾਂ ਚਰਚਾ ਦੇ ਵਿੱਚ ਆਏ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਸਰ। ਹਾਂਜੀ ਹਾਂਜੀ ਸਰ।
ਤੇ ਹੁਣ ਦੇ ਟਾਈਮ ਤੇ ਲੋਕੇਸ਼ਨ ਕੁਝ ਹੋਰ ਹੈ, ਉਹਦਾ ਕੀ ਰੀਜ਼ਨ ਹੈ?
ਸਰ, ਇਹਦੇ ਪਿੱਛੇ ਇੱਕ ਉਹ ਵੱਡਾ ਰੀਜ਼ਨ ਜੋ ਹੈ ਕਿ ਨਾ ਮੇ ਬੀ ਚਲੋ ਪੰਜਾਬ ਦੇ ਵਿੱਚ ਨਾ ਪੰਜਾਬੀ ਚਲੋ ਸਪੋਰਟ ਵੀ ਕਰਦੇ ਨੇ, ਪਰ ਨਾ ਕੋਈ ਨਾ ਕੋਈ ਐਸੇ ਲੋਕ ਵੀ ਹੈਗੇ ਨੇ ਜਿਹੜੇ ਤੁਹਾਨੂੰ ਅੱਗੇ ਜਾਣ ਤੋਂ ਰੋਕਦੇ ਵੀ ਨੇ। ਸੋ ਸਾਨੂੰ ਬਹੁਤ ਉੱਥੇ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮਤਲਬ ਕਾਰਪੋਰੇਸ਼ਨ ਵਾਲੇ ਰਾਤੀ 8 ਵਜੇ ਸਾਡੇ ਕੋਲ ਆ ਕੇ ਸਾਨੂੰ ਤਾਂ ਕਹਿ ਰਹੇ ਸੀ ਕਿ ਚੱਕੋ ਆਪਣਾ ਇੱਥੋਂ ਦੀ, ਹੈ ਨਾ। ਰਾਤੀ 11-12 ਵਜੇ ਪੁਲਿਸ ਵਾਲਿਆਂ ਨੇ ਆ ਜਾਣਾ ਕਿ ਆਪਣਾ ਬੰਦ ਕਰੋ, ਕਾਰਟ ਬੰਦ ਕਰੋ। ਸੋ ਸਾਨੂੰ ਇਹ ਚੀਜ਼ਾਂ ਆਈਆਂ। ਫਿਰ ਮੈਂ ਸੁਣਿਆ ਕਿ ਉਹਨਾਂ ਦਾ ਆਪਣਾ ਬਿਆਨ ਹੈ ਕਾਰਪੋਰੇਸ਼ਨ ਵਾਲਿਆਂ ਦਾ, ਉਹ ਕਹਿੰਦੇ ਕਿ ਤੁਹਾਡੀਆਂ ਘੱਟੋ ਘੱਟ 11-12 ਕੰਪਲੇਂਟਾਂ ਇੱਥੋਂ ਗਈਆਂ ਨੇ।
ਔਰ ਕੀਤੀਆਂ ਕਿੰਨੇ? ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਤੁਹਾਡੇ ਨੀਅਰ ਬਾਈ ਵਾਲੇ ਕਰ ਸਕਦੇ ਨੇ, ਹੋਰ ਕਿੰਨੇ ਕਰਨਾ ਵਾ। ਉਸ ਤੋਂ ਬਾਅਦ ਜਿੱਥੇ ਅਸੀਂ ਲਗਾਉਂਦੇ ਸੀ ਕਾਰਟ, ਹੈ ਨਾ, ਜਿਨ੍ਹਾਂ ਦੀ ਬੈਕ ਸਾਈਡ 'ਤੇ ਦੀਵਾਰ ਪੈਂਦੀ ਸੀਗੀ, ਉਹਨਾਂ ਦੇ ਵੀ ਕੋਈ ਬੰਦੇ ਆ ਕੇ ਸਾਨੂੰ ਕਹੀ ਜਾਣ ਕਿ ਤੁਸੀਂ ਇੱਥੋਂ ਦੀ, ਤੁਹਾਡੇ ਕੋਲ 2 ਦਿਨ ਰਹਿ ਗਏ, ਤੁਸੀਂ ਆਪਣਾ ਸਮਾਨ ਚੱਕੋ ਇੱਥੋਂ ਦੀ, ਹੈ ਨਾ, ਕਾਰਟ ਖਾਲੀ ਕਰੋ। ਫਿਰ ਸਾਨੂੰ ਹੌਲੀ ਹੌਲੀ ਉੱਥੋਂ ਦੀ ਸਮਾਨ ਚੱਕਣਾ ਪਿਆ। ਮਤਲਬ ਮੈਨੂੰ ਇਹ ਚੀਜ਼ ਲੱਗਦਾ ਕਿ ਯਾਰ ਕਿ ਕਈ ਵਾਰੀ ਐਂ ਲੱਗਦਾ ਕਿ ਗੁਨਾਹ ਕਰ ਰਹੇ ਹਾਂ ਅਸੀਂ ਇੱਥੇ punjab ਦੇ ਵਿੱਚ ਕੰਮ ਸ਼ੁਰੂ ਕਰਕੇ। ਸੋ that time ਮਨ ਬਹੁਤ ਡੋਲਿਆ ਵੀ ਕਿ ਯਾਰ ਬੰਦ ਕਰ ਦਈਏ, ਪਰ ਅਸੀਂ ਫਿਰ ਹਾਰੇ ਨਹੀਂ ਗੇ। ਮੈਂ ਕਿਹਾ ਨਹੀਂ, ਜਦੋਂ ਹੁਣ ਇੱਕ ਵਾਰੀ ਪਹਿਲ ਕੀਤੀ ਹੋਈ ਹੈ, ਹੁਣ ਜੋ ਮਰਜ਼ੀ ਹੋ ਜੇ, ਮਗਰ ਲੱਗੇ ਹੋਏ ਆ ਅਤੇ ਹੁਣ ਲੱਗੇ ਹੀ ਰਹਿਣਾ ਵਾ। ਸੋ ਅਸੀਂ ਫਿਰ ਸ਼ੋਪ ਲਈ, ਔਰ ਸ਼ੋਪ ਵਾਸਤੇ ਵੀ ਸਾਨੂੰ ਦਿੱਕਤ ਬਹੁਤ ਆਈ। ਮਤਲਬ ਜਿਹੜੀ ਚੀਜ਼ ਦਾ ਸਾਨੂੰ ਘੱਟ 'ਚ ਪ੍ਰੋਵਾਈਡ ਹੋ ਸਕਦੀ, ਸਾਨੂੰ ਵੱਧ 'ਤੇ ਲੈਣੀ ਪਈ। ਮਤਲਬ ਜੋ ਰੇਟ ਨਹੀਂ ਵੀ ਹੈਗੇ, ਸਾਨੂੰ ਉਹ ਰੇਟ ਦੇ ਉੱਪਰ ਸ਼ੋਪਸ ਵਗੈਰਾ ਪ੍ਰੋਵਾਈਡ ਹੋਈਆਂ। ਸੋ ਠੀਕ ਹੈ, ਹੁਣ ਵੀ ਅਸੀਂ ਜਿੱਥੇ ਹੈਗੇ ਹਾਂ, ਮਤਲਬ ਸਾਡਾ ਕਸਟਮਰ ਇੰਨਾ ਸਾਡੇ ਤੋਂ ਟੁੱਟਿਆ ਕਿ that time ਮੇਰੇ ਖਿਆਲ 'ਚ ਉੱਥੇ ਹੁੰਦੇ ਕੰਡੀਸ਼ਨ ਹੋਰ ਹੋਣੀ ਸੀ ਸਾਡੀ ਉੱਥੇ। ਪਰ ਚਲੋ ਹੁਣ ਵੀ ਵਧੀਆ ਵਾ ਕਿ ਚਲੋ ਕਸਟਮਰ ਜਿਹਨਾਂ ਨੂੰ ਪਤਾ ਲੱਗ ਰਿਹਾ ਸਾਡੀ ਲੋਕੇਸ਼ਨ ਬਾਰੇ, ਸੋ ਉੱਥੇ ਹੁਣ ਸਾਡੇ ਕੋਲ ਆ ਰਹੇ ਨੇ ਜੀ।
ਸਰ, ਤੁਸੀਂ ਦੱਸ ਰਹੇ ਸੀਗੇ ਵੀ ਕਿ ਜਿਹੜੇ ਲੋਕ ਉਸ ਲੋਕੇਸ਼ਨ 'ਤੇ ਸੀਗੇ, ਉਹ ਵੀ ਉਹਨਾਂ ਵੱਲੋਂ ਹੀ ਕਹਿ ਲਓ ਵੀ ਕੰਪਲੇਂਟ ਕੀਤੀ ਗਈ ਸੀਗੀ, ਅਤੇ ਤੁਸੀਂ ਜਦੋਂ ਬਾਅਦ 'ਚੋਂ ਸ਼ੋਪ ਲੈ ਲਈ ਇੱਥੇ, ਉਸ ਤੋਂ ਬਾਅਦ ਉੱਥੇ ਐਜ਼ ਅ ਕਹਿ ਲਓ ਵੀ ਐਡਰੈਸ ਦੇਣ ਵਾਸਤੇ ਉੱਥੇ ਪੋਸਟਰ ਵਗੈਰਾ ਲਗਾਏ, ਪਰ ਉਹ ਵੀ ਫਾੜ ਦਿੱਤੇ ਗਏ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਹਾਂਜੀ ਹਾਂਜੀ। ਡੈਫੀਨੇਟਲੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹਦੇ ਵਾਸਤੇ ਨਾ ਮੈਂ ਇੱਕ ਲਾਈਵ ਵੀ ਹੋਇਆ ਸੀਗਾ that time. ਮੈਂ ਕਹਿਣਾ ਚਾਹ ਰਿਹਾ ਸੀਗਾ ਕਿ ਯਾਰ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਜ਼ਿਆਦਾ ਡਿਮਾਂਡ ਕਰਦੇ ਕਿਸੇ ਚੀਜ਼ ਤੋਂ, ਮਤਲਬ ਸਾਨੂੰ ਪਤਾ ਵਾ ਕਿ ਤੁਸੀਂ ਸਾਡੀ ਲੋਕੇਸ਼ਨ ਤੋਂ ਪਰੇ ਕਰਤਾ, ਪਰ ਐਟਲੀਸਟ ਜਿਹੜਾ ਕਸਟਮਰ ਇੰਨੀ ਦੂਰੋਂ ਆ ਰਿਹਾ ਵਾ, ਹੈ ਨਾ, ਅਸੀਂ ਉਹਨੇ ਵਾਸਤੇ ਲੋਕੇਸ਼ਨ ਲਾਈ ਹੈ, ਤੁਸੀਂ ਉਹ ਵੀ ਚੀਜ਼ ਕਿਉਂ ਫਾੜ ਰਹੇ ਹੋ? ਮਤਲਬ ਪੁਰਾਣੇ ਪੁਰਾਣੇ ਪੋਸਟਰ ਲੱਗੇ ਹੋਏ ਹੈ ਔਰ ਨਿਊ ਪੋਸਟਰ ਜਿਹੜੇ ਅਸੀਂ ਲਗਾ ਰਹੇ ਹਾਂ ਲੋਕੇਸ਼ਨ 'ਤੇ, ਅਤੇ ਉਹ ਪਾੜੇ ਹੋਏ ਹੈ। ਈਵਨ ਕਿ ਕਿਸੇ ਨੇ ਤਾਂ ਸਿਰਫ ਕੌਰ ਫੂਡ ਹੱਟ ਲਿਖਿਆ ਰਹਿਣ ਤਾ, ਬਾਕੀ ਸਾਰੀ ਲੋਕੇਸ਼ਨ ਉਹ ਐਸੇ ਤਰੀਕੇ ਨਾਲ ਫਾੜ ਕੇ ਉਹ ਐਂ ਲੱਗ ਰਿਹਾ ਸੀ ਜਿਵੇਂ ਇਕੱਲਾ ਪੋਸਟਰ ਸਿਰਫ ਕੌਰ ਫੂਡ ਹੱਟ ਦਾ ਲੱਗਾ ਹੋਇਆ ਵਾ। ਸੋ ਬਹੁਤ ਸਾਡੇ ਨਾਲ ਹੈਪਨਿੰਗਸ ਹੋਈਆਂ that time. ਸੋ ਅਸੀਂ ਵੀ ਤਾਂ ਵੀ ਨਹੀਂ ਹਟੇ, ਪਰ ਫਿਰ ਮੈਂ ਇੱਕ ਹੋਰ ਵੀਡੀਓ ਪਾਈ, ਮਤਲਬ ਜਿਹਦੇ ਵਿੱਚ ਸਟਾਰਟਿੰਗ ਤੋਂ ਲੋਕੇਸ਼ਨ ਜਿਹੜੀ ਮੈਂ ਦੱਸੀ। ਪਰ ਉਸ ਤੋਂ ਬਾਅਦ ਕਸਟਮਰ ਜਿਹਨਾਂ ਨੂੰ ਪਤਾ ਲੱਗ ਰਿਹਾ ਵਾ, ਹੌਲੀ ਹੌਲੀ ਆ ਰਹੇ ਸਾਡੇ ਕੋਲ। ਮੈਂ ਇਹ ਕਹਿਣਾ ਚਾਹੂੰਗਾ ਕਿ punjab ਦੇ ਵਿੱਚ ਪੰਜਾਬੀ ਜੇ ਸਪੋਰਟ ਕਰਨ ਲੱਗ ਜਾਣ ਨਾ punjab ਦੀ, ਮੇਰੇ ਖਿਆਲ 'ਚ punjab ਦਾ ਪੈਸਾ punjab 'ਚ ਰਹੇਗਾ ਔਰ punjab ਦੇ ਕੰਮ ਆਏਗਾ। ਮੈਂ ਇਹ ਨਹੀਂ ਕਹਿੰਦਾ ਕਿ ਯਾਰ ਤੁਸੀਂ ਡੇਲੀ ਦਾ ਕਰੋ, ਹੈ ਨਾ, ਜਾਂ ਸਪੋਰਟ ਇੰਨੀ ਕਰੋ ਕਿ ਸਾਨੂੰ ਮਾਣ ਹੋ ਜੇ, ਉਹ ਨਹੀਂ। ਤੁਸੀਂ ਐਟਲੀਸਟ ਹਲਕੀ ਫੁਲਕੀ ਵੀ ਜੇ ਹੈਲਪ ਕਰਦੇ ਹੋ ਨਾ, ਤਾਂ ਕਿਤੇ ਨਾ ਕਿਤੇ ਹਰ ਇੱਕ ਪੰਜਾਬੀ ਨੂੰ ਬੈਨੀਫਿਟ ਹੋਏਗਾ। ਬੰਦਾ ਬਾਹਰ ਜਾਣ ਦੀ ਬਜਾਏ ਇੱਥੇ ਕੰਮ ਕਰੇਗਾ। ਕਿਉਂਕਿ ਪਹਿਲੀ ਵਾਰੀ ਮੈਂ ਵੀ ਇਹੀ ਸੋਚਿਆ ਸੀ ਕੰਮ ਬੰਦ ਕਰਦਾ, ਰੀਜ਼ਨ ਕਿ ਸਪੋਰਟ ਨਹੀਂ ਹੋ ਰਹੀ। ਮਤਲਬ ਤੁਸੀਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਡੀ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਜੇ ਨਾ ਚੱਲੇ ਤਾਂ ਵੀ ਕੀ ਨਾਮ ਗੱਲਾਂ ਹੁੰਦੀਆਂ ਨੇ, ਚੱਲ ਪਏ ਤਾਂ ਉਸ ਤੋਂ ਵੱਧ ਗੱਲਾਂ ਹੁੰਦੀਆਂ ਨੇ। ਸੋ ਮੈਨੂੰ ਇਹ ਚੀਜ਼ ਕਿਤੇ ਨਾ ਕਿਤੇ ਮਾੜੀ ਲੱਗੀ। ਔਰ ਮੈਂ ਨਾ ਇੱਕ ਹੋਰ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਪ੍ਰਵਾਸੀਆਂ ਨੇ ਕੰਮ ਸ਼ੁਰੂ ਕੀਤਾ ਹੋਇਆ ਵਾ, ਮੇਰੇ ਖਿਆਲ ਚੰਗੇ ਚੰਗੇ ਪੋਰਸ਼ ਏਰੀਏ ਦੇ ਵਿੱਚ ਉਹਨਾਂ ਨੇ ਰੇਹੜੀਆਂ ਲਾਈਆਂ ਹੋਈਆਂ ਨੇ, ਮਤਲਬ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਪਰ ਜਦੋਂ ਅਸੀਂ ਕੀ ਨਾਮ ਇੱਕ ਕੋਨੇ 'ਤੇ ਜਾਂ ਕਿਸੇ ਸਾਈਡ 'ਤੇ ਰੇਹੜੀ ਲਗਾਉਂਦੇ ਹਾਂ, ਤਾਂ ਸਾਡੀ ਰੇਹੜੀ ਨਜ਼ਰ ਆ ਜਾਂਦੀ ਹੈ ਕਿ ਹਾਂ ਵੀ ਇਹ ਚੱਕੋ। ਮਤਲਬ ਬਹੁਤ ਮੈਨੂੰ ਮਾੜਾ ਮਹਿਸੂਸ ਹੁੰਦਾ ਕਿ ਯਾਰ punjab, ਅਸੀਂ punjab 'ਚ ਰਹਿ ਰਹੇ ਹਾਂ, punjab ਸਾਡਾ ਵਾ।